ਜਿਹੜਾ ਮਹਾਕੁੰਭ ਜਿਹੜੀਆਂ ਲੋਕ ਸਭਾ ਚੋਣਾਂ ਦਾ ਸ਼ੁਰੂ ਹੋਣੇ ਵਾਲਾ ਤੇ ਜਿਹਦੇ ਵਿੱਚ ਨੋਮੀਨੇਸ਼ਨ ਜਿਹੜੀ ਹੈ ਸ਼ੁਰੂ ਹੋ ਗਈ ਕੱਲ੍ਹ ਤੋਂ, ਤੇ ਹੁਣ ਉਹਦੇ ਨਾਲ ਅੱਗੇ ਕਦ ਤੱਕ ਸ਼ੁਰੂ ਹੋਣੀ ਨੋਮੀਨੇਸ਼ਨ ਹੋਣੀ ਆ, ਉਹ ਤੋਂ ਬਾਅਦ ਕਿਵੇਂ ਫਿਲ ਕਰਨੇ, ਫਿਰ ਕਿਸ ਤਰ੍ਹਾਂ ਦੇ ਜਿਹੜੇ ਕਾਗਜ਼ ਚੱਕਣੇ ਆ, ਤਾਂ ਜਿਹੜੀ ਵੀ ਇਹ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਵਲ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ ਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਜਿਹੜਾ ਮੇਨਟੇਨ ਕਰਨਾ ਹੈ, ਉਹ ਸਾਰਿਆਂ ਦੇ ਸੰਬੰਧੀ ਤੇ ਆਪਾਂ ਅੱਜ ਗੱਲ ਕਰਾਂਗੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਹੋਰਾਂ ਦੇ ਨਾਲ ਵੀ ਜਿਹੜਾ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਸਿਵਲ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਕਿਸ ਤਰ੍ਹਾਂ ਦੇ ਆ। ਮੈਡਮ।
ਇਸ ਦੇ ਵਿੱਚੋਂ ਲਗਭਗ 6 ਲੱਖ ਫੀਮੇਲ ਵੋਟਰਸ ਹੈ ਤੇ 6 ਲੱਖ 10 ਹਜ਼ਾਰ ਮੇਲ ਵੋਟਰਸ ਨੇ। ਕੋਈ 70 ਦੇ ਕਰੀਬ ਆਪਣੇ ਕੋਲ ਟਰਾਂਸਜੈਂਡਰ ਵੋਟਰਸ ਨੇ। ਇਹਨਾਂ ਸਾਰੇ ਦੇ ਹੀ ਨਾਲ ਸਾਡੀ, ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਇੱਕ ਵਰਗ ਨੂੰ, ਵੋਟਰ ਨੂੰ ਅਸੀਂ ਟਾਰਗੇਟ ਕਰੀਏ ਤਾਂ ਕਿ ਉਹ ਆਪਣੀ ਵੋਟ ਜ਼ਰੂਰ ਪਾਏ। ਇਸ ਵਾਰੀ ਲਗਭਗ 38,000 ਸਾਡੇ ਫਸਟ ਟਾਈਮ ਵੋਟਰ ਹੈ, ਜਿਨ੍ਹਾਂ ਦੀ ਹਾਲੇ ਹੀ ਨਵੀਂ ਵੋਟਾਂ ਬਣੀਆਂ ਨੇ ਤੇ ਇਹ ਜਾ ਕੇ ਸ਼ਾਇਦ ਪਹਿਲੀ ਵਾਰੀ ਆਪਣੀ ਵੋਟ ਦੀ ਵਰਤੋਂ ਕਰਨਗੇ ਤੇ ਵੋਟਰ ਆਈਡੀ ਕਾਰਡ ਰਾਹੀਂ ਆਪਣੀ ਵੋਟ ਪਾਵਣਗੇ।
ਮੈਮ, ਇੱਕ ਕਰਮਚਾਰੀਆਂ ਲਈ ਤੇ ਦੂਸਰੇ ਲਾਸਟ ਟਾਈਮ ਅਸੀਂ ਗੱਲ ਕੀਤੀ ਸੀ ਵੀ ਜਿਹੜੇ ਏਜਡ ਨੇ, ਘਰੋਂ ਨਹੀਂ ਆ ਸਕਦੇ, ਬੇਸ਼ੱਕ ਤੁਹਾਡੇ ਵੱਲੋਂ ਵਹੀਕਲ ਦਾ ਕਿਸੇ ਤਰ੍ਹਾਂ, ਬਹੁਤ ਸਾਰੇ ਲੋਕ ਜਿਹੜੇ ਘਰ ਉਹਦੇ ਲਈ ਜਿਹੜੀਆਂ ਟੀਮਸ ਜਿਹੜੀਆਂ ਬਣਾਈਆਂ।
ਅਸੀਂ ਘਰ ਵਾਲਾ ਮੈਂ ਵੀ ਪਹਿਲਾਂ ਵੀ ਦੱਸਿਆ, ਬਜ਼ੁਰਗਾਂ ਲਈ ਅਸੀਂ ਘਰ ਰਾਹੀਂ VOTING ਵੀ ਕਰਾ ਰਹੇ ਹਾਂ। ਉਹ ਟੀਮਾਂ ਉੱਥੇ ਜਾ ਕੇ ਉਹਨਾਂ ਦੀ VOTING ਪਵਾ ਸਕਦੇ। ਪਰ ਜੇਕਰ ਕੋਈ ਬਜ਼ੁਰਗ ਚਾਹੇ ਕਿ ਮੈਂ ਵੋਟ ਬੂਥ ਤੇ ਆ ਕੇ ਵੋਟ ਪਾਣੀ ਹੈ, ਤਾਂ ਅਸੀਂ ਗੱਡੀਆਂ ਦਾ ਸਪੈਸ਼ਲ ਇੰਤਜ਼ਾਮ ਕੀਤਾ ਹੈ। ਆਪਣੇ BLO ਰਾਹੀਂ ਤੁਸੀਂ ਸੂਚਨਾ ਦੇ ਸਕਦੇ ਹੋ, ARO ਵੱਲੋਂ ਉਹਨਾਂ ਨੂੰ ਗੱਡੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਤੇ ਜੋ ਵੀ ਇਲੈਕਸ਼ਨ ਡਿਊਟੀ ਦੇ ਉੱਤੇ ਸਟਾਫ ਲੱਗਿਆ ਹੋਇਆ ਹੈ, ਅਸੀਂ ਸਮੂਹ ਇਲੈਕਸ਼ਨ ਡਿਊਟੀ ਦੇ ਸਟਾਫ ਦਾ ਇੱਕ ਫਾਰਮ ਹੁੰਦਾ ਹੈ 12 ਜਾਂ ਫਿਰ 12A, ਜਿਸ ਦੇ ਰਾਹੀਂ ਉਹ ਆਪਣੀ ਪੋਸਟਲ ਬੈਲਟ ਰਾਹੀਂ ਵੋਟ ਪਾ ਸਕਦੇ ਨੇ ਜੇਕਰ ਉਹ ਕਿਸੇ ਬਾਹਰ ਦੇ ਹਲਕੇ ਦੇ ਨੇ। ਜੇਕਰ ਉਹ hoshiarpur ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਹੀ ਵਸਨੀਕ ਨੇ, ਤਾਂ ਫਿਰ ਉਹ ਆਪਣੀ ਵੋਟ EDC ਰਾਹੀਂ, ਇੱਕ ਇਲੈਕਸ਼ਨ ਡਿਊਟੀ ਸਰਟੀਫਿਕੇਟ ਰਾਹੀਂ VOTING ਵਾਲੇ ਦਿਨ ਕਿਸੇ ਵੀ ਬੂਥ ਤੇ ਜਾ ਕੇ ਪਾ ਸਕਦੇ ਆਪਣਾ EDC ਦਿਖਾ ਕੇ।
मैम, hoshiarpur जिले के वोटरों के लिए अपील कोई?
ਮੈਂ hoshiarpur ਜ਼ਿਲ੍ਹੇ ਦੇ ਸਾਰੇ ਹੀ ਵੋਟਰ ਨੂੰ ਇੱਕ ਵਾਰੀ ਫੇਰ ਇਹੀ ਅਪੀਲ ਕਰਨਾ ਚਾਹਾਂਗੀ ਕਿ ਆਉਣ ਵਾਲੀ 1 ਜੂਨ ਨੂੰ ਆਪਣੀ ਵੋਟ ਜ਼ਰੂਰ ਪਾਓ। ਇਹ ਵੋਟ ਹੀ ਤੁਹਾਡਾ ਅਧਿਕਾਰ ਹੈ, ਇਹੀ ਤੁਹਾਡੀ ਆਵਾਜ਼ ਹੈ, ਨਾਲ ਹੀ ਨਾਲ ਇਹ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ ਤਾਂ ਕਿ ਅਸੀਂ ਭਾਰਤ ਨੂੰ ਇੱਕ ਸਫਲ ਲੋਕਤੰਤਰ ਬਣਾ ਸਕੀਏ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਜਿਨ੍ਹਾਂ